ਕੀ ਨਾਮ ਮੈਡਮ ਜੀ ਆਪਣਾ?
ਸਪਨਾ।
ਸਪਨਾ, ਕੀ ਗੱਲ ਹੋ ਗਈ ਆ?
ਕਿੱਥੇ ਰਹਿਣ ਵਾਲੇ ਹੋ?
ਡੈਡੀ ਬੋਲੋ।
ਨਹੀਂ, ਤੂੰ ਦੱਸ
ਥੋੜ੍ਹਾ ਦੱਸੋ ਨਾ ਕਿ ਅੱਜ ਕੀ ਗੱਲ ਹੋਈ ਹੈ?
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੋਗਾ।
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਚੱਲ ਇਹ ਦੱਸ ਦੇ ਕੀ ਹੋਇਆ।
ਮਾਰ ਕਟਾਈ ਹੋਈ ਹੈ।
ਕਿਹਦੇ ਵੱਲੋਂ ਕੀਤੀ ਗਈ ਹੈ?
ਦੱਸ ਕੀ ਜਿਹੜਾ ਮਾਰਿਆ ਤੈਨੂੰ?
ਦੱਸੋ ਨਾ ਮੈਡਮ ਜੀ।
ਦੱਸ ਦੱਸ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ। ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਹੈ ਜੀ?
8 ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਕਿਸ ਤਰ੍ਹਾਂ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗੱਲਾਂ ਬਣਾਉਣ ਲੱਗ ਪਈ ਤੇ ਮਾਰ
ਕਿੰਨੇ ਬਚਾਇਆ ਤੁਹਾਨੂੰ ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਦੱਸ ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਤੂੰ ਆਹੋ, ਕੱਪੜੇ ਪਾੜ ਕੇ ਮਾਰਿਆ। ਆਹੋ, ਦੱਸ ਨਾ ਜੋ, ਆਹੋ, ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਨੰਗੀ ਹੈਗੀ ਸੀ।
ਇਹਨਾਂ ਵੱਲੋਂ ਬੜੇ
ਇਹਨਾਂ ਨੇ
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ
ਘਰ ਵਾਲੇ ਨੇ।
ਹਾਂਜੀ, ਰਾਜਨ ਨੇ।
ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੀ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ।
ਮੰਗਦੇ ਆ?
ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਉਣਾ।
ਪਰਚਾ ਕਟਾਉਣਾ।
ਹਾਂ।
ਪਰਚਾ ਕਟਾਉਣਾ।
ਰਹਿਣਾ ਨਹੀਂ ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
8 ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ, ਦੋ ਤਿੰਨ ਵਾਰੀ।
ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਕੁੱਟੋ ਤੇ ਸਾਨੂੰ ਸਲੀ ਸਾਹ ਹੋਣੀ ਆ।
ਕਿਹਨੂੰ?
ਇਹਨੂੰ, ਰਾਜੇ ਨੂੰ।
ਜਿਸ ਤਰ੍ਹਾਂ ਇਹਨੇ ਕੁੜੀ
ਰਾਜੇ ਕੁੱਟੋ, ਇਹਦੀ ਨਨਾਣ ਨੂੰ ਕੁੱਟੋ।
ਅਸੀਂ ਵੀ ਧੀਆਂ ਵਾਲੇ ਹੈਗੇ ਆ।
ਭਾਈ, ਇਹਦੀ ਨਨਾਣ ਨੂੰ ਕੁੱਟੋ ਵਿੱਚੇ ਹੀ। ਨਨਾਣ ਨੇ ਬੜੇ ਬੇਦਰਦ ਮਾਰੇ, ਇੱਥੇ ਮਾਰੇ ਜੇ।
ਨਨਾਣ ਦਾ, ਨਨਾਣ ਨੇ ਬਹੁਤ ਮਾਰਿਆ।
ਅਸੀਂ ਮਹੱਲੇ ਵਾਲੇ ਆ।
ਨਨਾਣ ਕਿੱਥੇ
ਅਸੀਂ ਮਹੱਲੇ ਵਾਲੇ।
ਨਨਾਣ ਘਰ ਆ। ਅਸੀਂ ਕਹਿੰਦੇ ਨਨਾਣ ਨੂੰ ਕੁੱਟਣੀ ਚਾਹੀਦੀ ਆ।
ਉਹਨੂੰ ਵੀ ਲਿਆਂਦੇ ਸੀ।
ਜਿਹੜੀ ਲੜਕੀ ਪਰਿਵਾਰ, ਉਹ ਗਰੀਬ ਪਰਿਵਾਰ ਚੋਂ?
ਹਾਂਜੀ।
ਬਹੁਤ ਗਰੀਬ ਘਰ ਦੀ ਆ।
ਮਾਂ ਨਹੀਂ ਹੈਗੀ ਵਿਚਾਰੀ, ਪਿਓ ਗਰੀਬ ਹੈਗਾ ਵਾ। ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਕਿ ਮਾਂ ਪਿਓ ਨਾਲ ਗੱਲ ਨਾ ਕਰੇ। ਕੁਛ ਨਹੀਂ ਦਿੱਤੇ ਦਾ ਉਹਨੂੰ।
ਮਾਪੇ ਕਿੱਥੋਂ ਰਹਿਣ ਵਾਲੇ ਆ?
ਪਤਾ ਨਹੀਂ, ਪੁਸ਼ਮਪੁਰੇ ਦੇ ਮੇਰੇ ਹਿਸਾਬ ਨਾਲ। ਲੋਕਾਂ ਗਏ ਉਹਦੇ ਪਿਓ ਨੂੰ ਬੁਲਾਣ ਗਏ ਹੋਏ ਆ।
ਆ ਗਏ, ਪਿਓ ਹੁਣ ਆ ਗਿਆ।
ਆ ਗਏ, ਬਸ ਠੀਕ ਆ।
ਮੁੰਡਾ ਕੀ ਕਰਦਾ ਵੈਸੇ?
ਮੁੰਡਾ ਧੋਬੀਆਂ ਦਾ ਕੰਮ ਕਰਦਾ ਪਿਓ ਨਾਲ।
ਪਰਿਵਾਰ ਨੂੰ ਉਹਦੇ
ਅਸੀਂ ਕਹਿੰਦੇ ਆ, ਇਹ ਕੁੜੀ ਨੂੰ ਇੱਥੇ ਲਿਆ ਕੇ, ਇਹਦੀ ਨਨਾਣ ਨੂੰ ਇੱਥੇ ਲੈ ਕੇ ਆਓ, ਉਹਦੇ ਫਾਂਟਾ ਲਾਓ, ਉਹਨੂੰ ਪਤਾ ਲੱਗਿਆ ਮੈਂ ਕਿੱਦਾਂ ਨਨਾਣ ਕੁੱਟਿਆ। ਨਨਾਣ ਨੂੰ ਵੀ ਲੈ ਕੇ ਆਓ।
ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨੂੰ ਮਾਰਦੇ ਕੁੱਟਦੇ ਆ?
ਪਤਾ ਹੀ ਉਹਨਾਂ ਨੂੰ।
ਪਤਾ ਹੀ ਭਾਜੀ, ਤਿੰਨ ਚਾਰ ਭਾਜੀ, ਜਿਹੜਾ ਗਰੀਬ ਬੰਦਾ ਹੁੰਦਾ ਨਾ, ਉਹ ਕਹਿੰਦਾ ਕਿ ਚਲੋ ਧੀ ਵੀ ਆਈ ਆ, ਚਲੋ ਬਸ ਜਾਵੇ, ਉਹ ਫੇਰ ਭੇਜ ਦਿੰਦੇ ਸੀ, ਪਰ ਅੱਜ ਤੇ ਹੱਦ ਹੀ ਹੋ ਗਈ ਹੈ।
ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਸ਼ਕਤੀ ਨਗਰ ਦੇ।
ਕੀ ਮਾਮਲਾ ਸਾਰਾ?
ਮਾਮਲਾ ਮਾੜਾ ਜਿਹਾ ਇਹੋ ਹੀ ਹੈਗਾ, ਕੁੜੀ ਨੂੰ ਚਾਰ ਪੰਜ ਵਾਰੀ ਇਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ, ਫਿਰ ਅਸੀਂ ਭੇਜ ਦਿੰਦੇ ਆ, ਚਾਰ ਬੰਦੇ ਵਿੱਚ ਪੈ ਜਾਂਦੇ ਸੀ।
ਇੱਧਰ ਦੇਖ ਕੇ।
ਹਾਂ, ਇਹੋ ਹੀ ਸੋਹਣੇ ਵਾਲੇ ਇਹਦਾ ਮੇਰਾ ਜਵਾਈ ਦੇ ਵਿੱਚ ਸੱਸ ਦੇ ਨਾਲ ਜਿਹੜੀ ਨਨਾਣ ਹੈਗੀ ਆ।
ਕੀ ਨਾਮ ਦਾ ਨਾਮ ਕੀ ਆ?
ਜਵਾਈ ਦਾ ਨਾਂ ਰਾਜਨ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕੁੜੀ ਦੇ ਚੂੜਾ ਹੱਥੀ ਹੈ, ਕਿੰਨੀ ਦੇਰ ਹੋਈ ਵਿਆਹ ਨੂੰ?
ਉਹ ਮਾਰੇ 5-6 ਮਹੀਨੇ ਹੀ ਹੋਏ ਹਲੀ, ਪੰਜ ਛੇ ਵਾਰੀ ਕੱਢਤਾ ਇਹਨਾਂ ਨੇ। ਅੱਜ ਇੰਨੀ ਮਾਰ ਮਾਰੀ, ਸਾਰੇ ਮਹੱਲੇ ਵਾਲੇ ਆ ਗਏ, ਮੈਨੂੰ ਫੇਰ ਪਤਾ ਲੱਗਾ ਵਾ, ਮਹੱਲੇ ਵਾਲੇ ਆ ਗਏ।
ਕਰਦੇ ਕੀ ਵਜ੍ਹਾ ਕੀ?
ਵਜ੍ਹਾ ਕੁਛ ਵੀ ਨਹੀਂ, ਕੋਈ ਕੰਮ ਨਹੀਂ, ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ, ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਰਹਿੰਦੀ ਹੈ, ਜਿੱਲੇ ਕੋਈ ਕਹਿੰਦੀ ਤਾਂ ਕੋਈ ਮਾਰਨ ਨੂੰ ਪੈਂਦੇ ਆ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਹੋਏ 5-6 ਮਹੀਨੇ ਹੋਏ ਹਾਲੀ।
ਅੱਜ ਕੀ ਹੋਇਆ?
ਅੱਜ ਮੈਨੂੰ ਪਤਾ ਹੀ ਨਹੀਂ ਹੈ, ਮੈਨੂੰ ਤੇ ਮਹੱਲੇ ਵਾਲਿਆਂ ਨੇ ਦੱਸਿਆ ਵਾ।
ਅੱਜ ਇਲਾਕਾ ਵਾਸੀ ਕਹਿ ਰਹੇ ਕਿ ਕੱਪੜੇ ਲਾ ਕੇ ਇਹਨੂੰ ਕੁੱਟਿਆ।
ਆਹੋ, ਉਹ ਕਿਹਾ ਵਾ, ਉਹ ਮੈਨੂੰ ਵੀ ਦੱਸਿਆ ਉਹਨਾਂ ਨੇ।
ਕੀ ਕਹਿੰਦੇ ਨੇ?
ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁੜੀ ਨੂੰ ਮਾਰ ਦੇਣਾ ਸੀ, ਅਸੀਂ ਨਾ ਜਾਂਦੇ ਮੌਕੇ ਤੇ।
ਤੇ ਇਲਾਕਾ ਵਾਸੀਆਂ ਵੱਲੋਂ ਵੀ ਕਿਹਾ ਗਿਆ ਦਹੇਜ ਦੀ ਮੰਗ ਵੀ ਕੀਤੀ ਜਾਂਦੀ ਸੀ।
ਆਹ ਤੇ ਮੰਗਦੇ ਸੀ।
ਹਾਂਜੀ।
ਅਸੀਂ ਮਾੜੇ ਬੰਦੇ ਸੀ ਤੇ ਫਾਬ ਕਰ ਕਰਾ ਕੇ ਤੇ ਕਰਕੇ ਛੋਟ ਮਾੜਾ ਚੰਗਾ ਕਰਕੇ ਦਿੱਤਾ ਵਾ।
ਅੱਜ ਪਹਿਲੀ ਵਾਰ ਮਾਰਿਆ, ਪਹਿਲਾਂ ਵੀ ਮਾਰਦਾ?
ਅੱਗੇ 5-6 ਵਾਰੀ ਮਾਰਿਆ ਮਾੜਾ ਜਿਹਾ, ਉਹ ਦੁਨੀਆ ਨਾਲ ਨਾਲ ਪੰਜ ਸੱਤ ਜਣੇ ਨਾਲ ਲੈ ਆਂਦੇ ਸੀ, ਮੁਕਾ ਦਿੰਦਾ ਸੀ, ਚੱਲ ਵਿੱਚ ਬਹਿ ਗਏ, ਨਹੀਂ ਅੱਗੋਂ ਤੋਂ ਗਲਤੀ ਨਹੀਂ ਹੋਏਗੀ। ਹੁਣ ਫੇਰ ਹੋਈ। ਹੁਣ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ, ਅਸੀਂ ਕੁੜੀ ਮਰਵਾਣੀ ਨਹੀਂ।
ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਵੱਲੋਂ ਦੱਸਿਆ ਗਿਆ ਜੀ?
ਹਾਂਜੀ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਉਹ ਅੰਦਰ ਗਏ ਆ, ਪਰਚਾ ਕਟਾ ਲਗੇ ਬਸ।
ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਚਾਹੁੰਦੇ ਪਰਚਾ ਕਟਾਣਾ ਬਸ, ਅਸੀਂ ਕੁੜੀ ਨੂੰ ਨਹੀਂ ਵਸਾਣਾ ਸਿੱਧੀ, ਕੁੜੀ ਨੂੰ ਮਾਰਨਾ ਥੋੜਾ ਵਾ, ਕੁੜੀ ਨੂੰ ਮਾਰਨਾ ਨਹੀਂ ਮਾੜਾ ਜੀ ਅਸੀਂ।
ਇਹ ਰਿਸ਼ਤਾ ਹੈ ਤੁਹਾਡੇ?
ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ 5 ਨੰਬਰ ਗਲੀ।
ਕੀ ਮਾਮਲਾ ਸਾਰਾ ਇਹ?
ਇਹਨਾਂ ਨੇ ਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਉਣ, ਆਂਟੀ ਜੀ ਆਓ ਬੰਦ ਨੇ ਉਹਨੂੰ, ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ, ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ, ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ, ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ।
ਅੱਛਾ।
ਘਰ ਵਾਲਾ ਮਾਰਨ ਦਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ, ਰਾਜੇ ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੇ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖੁਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ।
ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ? ਜੀ ਜਿਹੜਾ
ਲੜਕੀ ਦੇ ਨਾਲ ਏਦਾਂ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਇਹ ਦੋਨਾਂ ਤਰ੍ਹਾਂ ਪਾਰਟੀਆਂ ਨੇ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਲਾ ਕੇ ਕੁੱਟਿਆ ਵੀ ਗਿਆ।
ਨਹੀਂ ਜੀ, ਅਜੇ ਤੇ ਕੋਈ ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਗਲੀ ਨੰਬਰ 5 ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਆ ਤੇ।
ਲੜਕੇ ਦਾ ਨਾਮ ਕੀ ਸਰ ਜਿਹਨੇ ਵੱਲੋਂ ਕੁੱਟਿਆ ਗਿਆ?
ਲੜਕੇ ਦਾ ਨਾਂ ਹੈਗਾ ਜੀ ਮੈਂ ਖਿਆਲ
ਹਾਂਜੀ, ਕੀ ਨਾਮ ਸਰ?
ਰਾਜਨ, ਰਾਜਨ।
ਸਰ।
ਨਹੀਂ, ਇਹ ਦੋਵੇਂ ਸਹੁਰੇ ਪਰਿਵਾਰ ਨੇ ਮਾਰਿਆ ਜੀ?
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਆ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲਾ?
ਲੜਕਾ ਪਰਿਵਾਰ?
ਹਾਂਜੀ।
ਇਹ ਧਰਮਪੁਰਾ ਗਲੀ ਨੰਬਰ 5 ਦਾ।
ਸਰ, ਕੁੜੀ ਦੇ ਮਾਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ?
ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ, ਫਿਰ ਉਹਨਾਂ ਸੁਣਦੇ ਹੀ ਦੋਨੋਂ।
ਵੱਲੋਂ ਕੀ ਕਾਰਵਾਈ ਹੋਈ ਹੈ?
ਹਾਂਜੀ, ਉਹ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਇਆ, ਬਣਦੀ ਕਾਰਵਾਈ ਕਰਾਂਗੇ।
ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਗਿਆ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਤੱਕ।
ਜਿਹੜੇ ਵੀ ਤੱਥ ਆਏ ਸਾਹਮਣੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।